ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਗਿੱਦੜ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਬਿੱਟੂ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਨੀਲੀ ਰਾਵੀ ਝੋਟੀ ਤਾਜ਼ੀ ਸੂਈ ਆਪਾਂ ਤੁਹਾਨੂੰ ਦਿਖਾ ਰਹੇ ਆ, ਜਿਹੜੀ ਪੂਰੀ ਡਿਟੇਲ ਤਾਂ ਬਾਈ ਤੋਂ ਲਵਾਂਗੇ। ਸੋ ਕੱਦ ਕਾਠ ਮਿੱਤਰੋ ਠੀਕ ਆ, ਕੋਈ ਬਹੁਤਾ ਛੋਟਾ ਨਹੀਂ, ਜਿਹੜੇ ਹਿਸਾਬ ਨਾਲ ਪਹਿਲੇ ਸੂਏ ਸੂਈ ਵੀ ਹੈ। ਕਦੋਂ ਕੁ ਸੂਈ ਹੈ, ਕਿੰਨਾ ਕੁ ਇਹਦਾ ਦੁੱਧ ਹੈ, ਇਹਦੀ ਡਿਟੇਲ ਆਪਾਂ ਪੂਰੀ ਬਾਈ ਤੋਂ ਲਵਾਂਗੇ। ਸੋ ਸਿਹਤ ਪੱਖੋਂ ਸੋਹਣੀ ਹੈ, ਸਰੀਰ ਦੀ ਬਣਤਰ ਬਹੁਤ ਚੰਗੀ ਹੈ ਤੇ ਥਣਲੇਵੇ ਦੀ ਮਿੱਤਰੋ ਸਾਫ਼ ਹੈ ਤੇ ਤਾਜ਼ੀ ਸੂਈ ਹੈ। ਹਾਂਜੀ ਬਾਈ ਬਿੱਟੂ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਨੇ ਜੀ?
ਠੀਕ ਹੈ ਜੀ, ਵਧੀਆ। ਹੋਰ ਠੀਕ ਹੈ ਪਰਿਵਾਰ?
ਹਾਂ ਵਧੀਆ ਜੀ, ਵਧੀਆ।
ਠੀਕ ਹੈ। ਅੱਜ ਆਪਾਂ ਇਹ ਜਿਹੜੀ ਪਹਿਲੇ ਸੂਏ ਝੋਟੀ ਦਿਖਾਈ ਹੈ ਹਨਾ?
ਹਾਂਜੀ।
ਇਹ ਕਦੋਂ ਕੁ ਦੀ ਸੂਈ ਹੈ ਪਹਿਲਾਂ ਤਾਂ?
ਇਹ ਡਾਕਟਰ ਸਾਹਿਬ ਅੱਜ ਇਹਨੂੰ ਸੱਤਵਾਂ ਦਿਨ ਆ ਸੂਈ ਨੂੰ।
ਸੱਤਵਾਂ ਦਿਨ ਹੈ।
ਹਾਂਜੀ।
ਬੱਚਾ?
ਬੱਚਾ ਮਗਰ ਕੱਟੀ ਆ।
ਮਗਰ ਕੱਟੀ ਆ।
ਹਾਂਜੀ, ਨੌ ਕਿਲੋ ਦੁੱਧ ਤਿਆਰ ਆ ਜੀ ਰੈਡੀ, ਭਾਵੇਂ ਚਾਰ ਟਾਈਮ ਚੋਲੇ ਕੋਈ।
ਠੀਕ ਹੈ, ਸਣੇ ਬੱਚੇ।
ਹਾਂਜੀ, ਤੇ ਦੱਸਣ ਮੁਤਾਬਕ ਉਹਨਾਂ ਦੇ ਇਹ ਬੱਲੂ ਟੂ ਦੀ ਕੱਟੀ ਦੱਸਦਾ ਜੀ, ਮਗਰੋਂ ਆਈ ਆ ਕੋਈ ਮੈਂ ਦੇ ਮਗਰ ਇਹ।
ਠੀਕ ਹੈ।
ਇਹ ਬੱਲੂ ਟੂ ਦੀ ਕੱਟੀ ਦੱਸਿਆ ਜੀ ਉਹਨਾਂ ਨੇ ਆਪਾਂ ਨੂੰ।
ਓਕੇ।
ਹਾਂਜੀ।
ਤੇ ਮੰਨ ਲਾ ਵੀ ਸੱਤ ਦਿਨ ਹੋ ਗਏ ਸੂਈ ਨੂੰ, ਨੌ ਲੀਟਰ ਬੋਲਾ ਠੀਕ ਹੈ।
ਹਾਂ, ਨੌ ਕਿਲੋ ਤਿਆਰ ਆ ਜੀ ਇਹਦਾ। ਹਾਂਜੀ।
ਤੇ ਸਿਹਤ ਪੱਖੋਂ ਫਿਰ ਆਪਾਂ ਕਹਿੰਦੇ ਵੀ ਸੋਹਣੀ ਆ, ਇੱਕ ਵਾਰੀ ਤੁਹਾਨੂੰ ਤੋਰ ਕੇ ਜ਼ਰੂਰ ਦਿਖਾਵਾਂਗੇ, ਫਿਰ ਕੱਲੀ ਕੱਲੀ ਹੋਰ ਵੀ ਆਪਾਂ ਤੁਹਾਡੇ ਨਾਲ ਡਿਟੇਲ ਸਾਂਝੀ ਕਰਾਂਗੇ। ਸੋ ਬੇਲ ਮਿੱਤਰੋ ਫੁੱਲ ਹੈ, ਕੱਦ ਕਾਠ ਵੀ ਸੋਹਣਾ ਹੈ ਤੇ ਸਿਹਤ ਪੱਖੋਂ ਚੰਗੀ ਹੈ ਤੇ ਸਰੀਰ ਦੀ ਜਿਹੜੀ ਬਣਤਰ ਬਹੁਤ ਸੋਹਣੀ ਹੈ। ਤੇ ਸਿੰਗਾਂ ਤੋਂ ਮਿੱਤਰੋ ਘੋਨੀ ਕਰਵਾਈ ਵੀ ਆ, ਪਰ ਥੋੜ੍ਹੇ ਥੋੜ੍ਹੀਆਂ ਜਿਹੜੀਆਂ ਸਾਖਾਂ ਜਾਂ ਫੁੱਟੀਆਂ ਵੀ ਆ, ਉਹ ਕੋਈ ਬਹੁਤੀ ਖਾਸ ਗੱਲ ਨਹੀਂ, ਕਿਉਂਕਿ ਸਿੰਗ ਦਾਗਣ ਦੇ ਵਿੱਚ ਕਈ ਵਾਰ ਰਹਿ ਜਾਂਦਾ। ਤੇ ਮਗਰ ਮਿੱਤਰੋ ਕੱਟੀ ਹੈ ਤੇ ਨੌ ਕਿਲੋ ਬਾਈ ਕਹਿੰਦਾ ਵੀ ਬੌਲਾ ਜਿਹੜਾ ਜਾਂ ਦੁੱਧ ਮੰਨ ਲਓ ਉਹ ਤਿਆਰ ਆ, ਵੀ ਸੱਤ ਦਿਨਾਂ ਦੀ ਸੂਈ ਵੀ ਹੈ। ਹਾਂਜੀ ਬਾਈ, ਹੁਣ ਇਹਦੀ ਡਿਟੇਲ ਰੇਟ ਕੀ ਕਰਤਾ ਜਿਹਦਾ ਆਪਾਂ?
ਮੁੱਲ ਇਹਦਾ ਡਾਕਟਰ ਸਾਹਿਬ ਪਚਾਨਵੇਂ ਆ।
ਹਾਂਜੀ।
ਤੇ ਬਸ ਪਚਾਨਵੇਂ ਚੋਂ ਮਾੜਾ ਮੋਟਾ ਮਾਨ ਤਾਨ ਕਰਾਂਗੇ।
ਮਾਨਤਾਨ ਹੋ ਜਾਊਗਾ ਕੁੱਲ ਮਿਲਾ ਕੇ?
ਹਾਂਜੀ ਹਾਂ, ਹੋਊਗਾ ਜੀ।
ਵੀ ਫਿਕਸ ਰੇਟ ਨਾ ਆਏ ਸਮਝੋ।
ਨਹੀਂ ਨਹੀਂ, ਫਿਕਸ ਨਹੀਂ ਜੀ, ਮਾੜਾ ਮੋਟਾ ਕਰ ਦਾਂਗੇ ਮਾਨ ਤਾਨ, ਬਾਹਲਾ ਨਹੀਂ ਹੈਗਾ।
ਕਰ ਦਿਓਗੇ? ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਬਾਰਾਂ ਉੱਨੀ ਨੌ ਸੌ ਬਿਆਸੀ।
ਠੀਕ ਹੈ। ਪਚਾਨਵੇਂ ਜ਼ੀਰੋ ਬਾਰਾਂ ਉੱਨੀ ਨੌ ਸੌ ਬਿਆਸੀ।
ਉੱਨੀ ਨੌ ਸੌ ਬਿਆਸੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ, ਬਹੁਤ ਹੀ ਆਰਾਮਦਾਰੀ ਦੇ ਨਾਲ ਬੱਚੇ ਨੂੰ ਚੰਘਾ ਰਹੀ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।